ਫਗਵਾੜਾ ਪੁਲਿਸ ਵੱਲੋਂ ਲਾਅ ਗੇਟ ਏਰੀਏ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸ ਵਿੱਚ ਬਣੇ ਪੀਜੀਆਂ ਦੀ ਚੈਕਿੰਗ ਕੀਤੀ ਗਈ। ਐਸਐਚਓ ਗੌਰਵ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲਾਅ ਗੇਟ ਹਮੇਸ਼ਾ ਚਰਚਾਵਾਂ ਵਿੱਚ ਰਹਿੰਦਾ ਹੈ, ਜਿਸ ਕਾਰਨ ਸ਼ਾਂਤੀ ਬਣਾਈ ਰੱਖਣ ਲਈ ਇੱਥੋਂ ਦੀ ਪੁਲਿਸ ਵੱਲੋਂ ਸਮੇਂ-ਸਮੇਂ ਸਿਰ ਚੈਕਿੰਗ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਗੱਲ ਕਰਦਿਆਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ।
ਅਲੱਗ-ਅਲੱਗ ਟਾਈਮ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇੱਥੇ ਰੈਗੂਲਰ ਚੈਕਿੰਗ ਹੁੰਦੀ ਰਹਿੰਦੀ ਹੈ। ਸੀਨੀਅਰ ਅਫਸਰ ਕਈ ਵਾਰ ਖੁਦ ਵੀ ਆਉਂਦੇ ਨੇ, ਡੀਐਸਪੀ ਸਾਹਿਬ, ਐਸਪੀ ਸਾਹਿਬ ਖੁਦ ਆਉਂਦੇ ਰਹੇ ਨੇ ਜੀ। ਅੱਜ ਅ, ਬਾਹੁਕਮ ਐਸਐਸਪੀ ਸਾਹਿਬ, ਡੀਆਈ ਸਾਹਿਬ ਦੇ ਨਿਸ਼ਾ ਅ, ਨਿਰਦੇਸ਼ਾਂ ਮੁਤਾਬਕ ਅਸੀਂ ਖੁਦ ਚੈੱਕ ਕਰਨ ਆਏ ਹਾਂ ਜੀ। ਇੱਥੇ ਫੋਰਸ ਆਈ ਹੈ ਨਾਲ, ਤੁਸੀਂ ਦੇਖਿਆ ਹੈਗਾ। ਸਾਰੇ ਪੀਜੀ ਚੈੱਕ ਕਰਾਂਗੇ। ਇੱਥੇ ਸਾਨੂੰ ਜਿੱਦਾਂ ਡਾਊਟ ਹੁੰਦਾ ਵੀ ਜੇ ਕੋਈ ਮਾੜਾ ਅਨਸਰ ਹੈਗਾ ਤੇ ਉਹ ਚੈੱਕ ਕਰਾਂਗੇ ਪ੍ਰੋਪਰ।
ਸਰ, ਪੀਜੀ ਦੇ ਮਾਲਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿੱਦਾਂ?
ਪੀਜੀ ਦੇ ਮਾਲਕਾਂ ਨੂੰ ਇੱਕੋ ਮੈਸੇਜ ਹੈ ਜੀ ਵੀ ਇੱਥੇ ਬਿਨਾਂ ਕਾਲਜ ਦਾ I card check ਕੀਤੇ ਅ, ਕਿਸੇ ਨੂੰ ਵੀ ਰਿਹਾਇਸ਼ ਨਾ ਦੇਣ, ਬਾਹਰਲਾ ਬੰਦਾ ਕੋਈ ਅ, ਗਲਤ ਬੰਦਾ ਨਾ ਇੱਥੇ ਰੱਖਣ। ਤੇ ਇੱਕ ਸੀ ਫਾਰਮ ਹੈਗਾ ਚੈਕਿੰਗ ਲਈ ਤੇ ਉਹ ਜ਼ਰੂਰ ਸਾਡੇ ਕੋਲ ਵੈਰੀਫਾਈ ਕਰਵਾਇਆ।
ਅਤੇ ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਮਾੜੇ ਅਨਸਰਾਂ ਲਈ ਤਾਂ ਮੈਸੇਜ ਇਹੀ ਹੈ ਜੀ ਵੀ ਜਾਂ ਤਾਂ ਇਹ ਇਲਾਕਾ ਛੱਡ ਦੇਣ ਤੇ ਜਾਂ ਫਿਰ ਜੇ ਸਾਡੇ ਕਾਬੂ ਆਇਆ ਤਾਂ ਫਿਰ ਅਸੀਂ ਅੰਦਰ ਦਾਂਗੇ, ਜੋ ਕਾਰਵਾਈ ਬਣਦੀ ਹੈ ਕਾਨੂੰਨੀ ਉਹ ਦੇਵਾਂਗੇ।